ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਬੀਤੇ ਦਿਨ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਵਿਜੇ ਕੁਮਾਰ ਦੀ ਅਗਵਾਈ ਹੇਠ ਐਕਸਾਈਜ਼ ਪਾਰਟੀ ਵੱਲੋਂ ਡੇਰਾ ਬਾਬਾ ਨਾਨਕ ਦੇ ਸਰਹੱਦੀ ਖੇਤਰ ਦੇ ਵੱਖ-ਵੱਖ ਪਿੰਡਾਂ ਵਿੱਚ ਸ਼ੱਕੀ ਘਰਾਂ ਅਤੇ ਲਵਾਰਸ ਥਾਵਾਂ ਤੇ ਸਰਚ ਅਭਿਆਨ ਚਲਾਇਆ ਗਿਆ, ਜਿਸ ਦੌਰਾਨ ਲਵਾਰਸ ਥਾਵਾਂ ਤੋਂ ਕਰੀਬ ਚਾਰ ਸੌ ਲੀਟਰ ਲਾਹਨ ਬਰਾਮਦ ਕੀਤੀ ਗਈ, ਜਿਸ ਨੂੰ ਮੌਕੇ ਤੇ ਨਸ਼ਟ ਕੀਤਾ ਗਿਆ। ਤੇ ਉੱਥੇ ਹੀ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਪੁਲਿਸ ਪਾਰਟੀ ਅਤੇ ਆਬਕਾਰੀ ਵਿਭਾਗ ਨੇ ਵੱਲੋਂ ਸਾਂਝੇ ਤੌਰ ਤੇ ਪਿੰਡ ਕਠਿਆਲਾ ਵਿਖੇ ਰੇਡ ਕੀਤੀ ਗਈ, ਜਿਸ ਦੌਰਾਨ ਉਹਨਾਂ ਨੂੰ ਪਿੰਡ ਦੇ ਇੱਕ ਵਿਅਕਤੀ ਦੀ ਟਿਊਬਵੈੱਲ ਤੋਂ ਕਰੀਬ ਸੌ ਲੀਟਰ ਲਾਹਨ ਬਰਾਮਦ ਕੀਤੀ ਗਈ ਹੈ ਅਤੇ ਮੌਕੇ ਤੇ ਸ਼ਰਾਬ ਬਣਾਉਣ ਵਾਲਾ ਸਮਾਨ ਵੀ ਬਰਾਮਦ ਕੀਤਾ ਗਿਆ ਹੈ। ਇਸ ਮੌਕੇ ਗੱਲਬਾਤ ਦੌਰਾਨ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਅਧਿਕਾਰੀ ਨੇ ਦੱਸਿਆ ਕਿ ਅੱਜ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਪੁਲਿਸ ਪਾਰਟੀ ਅਤੇ ਆਬਕਾਰੀ ਵਿਭਾਗ ਦੇ ਇੰਸਪੈਕਟਰ ਰਜੇਸ਼ ਕੁਮਾਰ ਦੀ ਅਤੇ ਐਕਸਾਈਜ਼ ਪਾਰਟੀ ਵੱਲੋਂ ਸਾਂਝੇ ਤੌਰ ਤੇ ਪਿੰਡ ਕਠਿਆਲਾ ਵਿਖੇ ਰੇਡ ਕੀਤੀ ਗਈ, ਜਿਸ ਦੌਰਾਨ ਉਹਨਾਂ ਨੂੰ ਦੋ ਡਰੰਮੀਆਂ ਵਿੱਚੋਂ ਕਰੀਬ ਸੌ ਲੀਟਰ ਲਾਹਨ ਜ਼ਬਤ ਕੀਤੀ ਗਈ ਹੈ ਅਤੇ ਕੁਝ ਖਾਲੀ ਭਾਂਡੇ ਅਤੇ ਸ਼ਰਾਬ ਬਣਾਉਣ ਵਾਲਾ ਸਮਾਨ ਬਰਾਮਦ ਕੀਤਾ ਹੈ। ਉਹਨਾਂ ਦੱਸਿਆ ਕਿ ਇਸ ਮਾਮਲੇ ਵਿੱਚ ਇੱਕ ਵਿਅਕਤੀ ਦੇ ਖਿਲਾਫ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵਿੱਚ ਐਕਸਾਈਜ਼ ਐਕਟ ਦੇ ਅਧੀਨ ਮੁਕੱਦਮਾ ਦਰਜ ਕੀਤਾ ਗਿਆ ਹੈ। Bureau report, all Punjab news.
ਤੇ ਤੁਸੀਂ ਪਿੰਡ ਕਠਿਆਲੇ ਪਹੁੰਚੇ ਜੇ, ਇੱਥੇ ਕੁਝ ਲਾਹਨ ਬਰਾਮਦ ਹੋਈ ਹੈ, ਕੀ ਹੈ ਪੂਰਾ ਮਾਮਲਾ ਜੀ?
ਇਹ ਜੀ ਸਤਿੰਦਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਕਠਿਆਲਾ, ਤੇ ਮਾਨਯੋਗ ਐਸਐਸਪੀ ਦੇ ਹੁਕਮਾਂ ਅਨੁਸਾਰ ਰੇਡ ਕੀਤੇ ਜਾ ਰਹੇ ਆ। ਅੱਜ ਕੰਬਾਈਨਡ ਰੇਂਜ ਕੀਤਾ ਆ, ਨਾਲ ਹੀ excise party inspector excise inspector Shri Vijay Kumar ji ਤੇ ਨਾਲ ਪੁਲਿਸ ਪਾਰਟੀ, ਤੇ ਲਾਹਣ ਫੜੀ ਹੈ ਜੀ ਤੇ ਕੁਝ ਆਪਣੇ ਇੱਕ ਦੋ ਖਾਲੀ ਭਾਂਡਿਆਂ ਨਾਲ।
ਸਰ, ਕਿੰਨੇ ਕੁ ਲੀਟਰ ਜਿਹੜੀ ਹੈਗੀ?
ਇਹ ਕੋਈ ਹੁਣੀ ਕਰੀਬ ਸੌ ਕੁ ਲੀਟਰ ਦੇ ਕਰੀਬ ਹੋਊ।
ਤੇ ਸਰ, ਅੱਜ ਜਿਹੜਾ ਆਪਣਾ ਪਰਚਾ ਕੱਟਿਆ ਜਾ ਰਿਹਾ, ਕਿੰਨੇ ਜਣਿਆਂ ਦੇ ਕੱਟਿਆ ਜਾ ਰਿਹਾ?
ਇਹ ਸਾਰੇ ਇੱਕ ਤੇ ਹੀ ਜਾ ਰਿਹਾ ਜੀ। ਉਹ ਜਿਹੜਾ ਮੌਕੇ ਦੇ ਉੱਤੋਂ ਚਾਰ ਚੁਫੇਰੇ ਚੜੀਆਂ ਆ, ਜਦੋਂ ਪੁਲਿਸ ਪਾਰਟੀ ਦੀ ਆਮਦ ਵੇਖੀ ਦੂਰੋਂ, ਉਹ ਮੌਕੇ ਤੋਂ ਫਰਾਰ ਹੋ ਗਏ।
ਆਪਣਾ ਕਿਹੜੇ ਥਾਣੇ 'ਚ ਕੱਟਿਆ ਜਾ ਰਿਹਾ ਜੀ?
ਇਹ ਡੇਰਾ ਬਾਬਾ ਨਾਨਕ।
ਇਹ ਰੇਡ ਅਸੀਂ ਸਹਾਇਕ ਕਮਿਸ਼ਨਰ ਆਬਕਾਰੀ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਕੀਤਾ ਹੈ ਤੇ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਵਿੱਚ ਰੇਡ ਕੀਤਾ ਗਿਆ, ਜਿਸ ਦੇ ਦੌਰਾਨ ਸਾਨੂੰ ਤਕਰੀਬਨ ਚਾਰ ਸੌ ਸਾਢੇ ਚਾਰ ਸੌ ਲੀਟਰ ਲਾਹਨ ਮਿਲੀ ਹੈ, ਜਿਹਨੂੰ ਮੌਕੇ ਤੇ ਨਸ਼ਟ ਕੀਤਾ ਗਿਆ।
ਸਰ, ਲਾਹਨ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਚੀਜ਼ ਜਿਹੜੀ ਬਰਾਮਦ ਹੋਈ ਹੈ ਜੀ?
ਲਾਹਨ ਤੋਂ ਇਲਾਵਾ ਸਾਨੂੰ ਸਿਰਫ ਜੋ ਜਿਹੜੇ ਖਾਲੀ ਭਾਂਡੇ ਕੁਝ ਬਰਾਮਦ ਹੋਏ ਹੈ, ਛਕਾਲਾ ਵਗੈਰਾ ਬਰਾਮਦ ਹੋਇਆ, ਜਿਸ ਨਾਲ ਸ਼ਰਾਬ ਕੱਢੀ ਜਾਂਦੀ ਹੈ।
ਟੋਟਲ ਕਿੰਨੇ ਪਰਚੇ ਜਿਹੜੇ ਹੁਣ ਤੱਕ ਸਰ ਕੱਟੇ ਗਏ ਜੀ?
ਇਸ ਦੌਰਾਨ ਇੱਕ ਪਰਚਾ ਹੋਇਆ ਹੈ, ਇਹ ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ। ਤਕਰੀਬਨ ਤਿੰਨ ਤੋਂ ਚਾਰ ਸੌ ਲੀਟਰ ਜਿਹੜੀ ਲਾਹਨ ਜਿਹੜੀ ਨਸ਼ਟ ਕੀਤੀ ਗਈ ਅੱਜ, ਜਿਹੜੀ ਲਵਾਰਸ ਜਗ੍ਹਾ ਤੋਂ ਸਾਨੂੰ ਮਿਲੀ ਸੀਗੀ। ਇਸ ਤੋਂ ਇਲਾਵਾ ਜਿਹੜੀ ਇੱਕ ਲਾਹਨ ਇੱਕ ਤੇ ਬੰਬੀ ਤੋਂ ਮਿਲੀ ਹੈ, ਜਿਹਦੇ ਅਗੇਂਸਟ ਅਸੀਂ ਪਰਚਾ ਕਰਵਾਇਆ ਡੇਰਾ ਬਾਬਾ ਨਾਨਕ ਦੇ ਵਿੱਚ।